ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਰੇਡੀਓ ਸੀ ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਲਨ ਸਾਹਿਬ। ਪਿਛਲੇ ਦਿਨੀ ਖਬਰ ਆਪਾਂ ਸਾਂਝੀ ਕੀਤੀ ਸੀ ਐਨਡੀਪੀ ਲੀਡਰ ਸਰਦਾਰ ਜਗਮੀਤ ਸਿੰਘ ਉਹਨਾਂ ਦੀ, ਜਿਨ੍ਹਾਂ ਨੇ ਐਲਾਨ ਕੀਤਾ ਜੀ ਸਾਡੀ ਗਵਰਨਮੈਂਟ ਆਉਂਦੀ ਆ ਤਾਂ ਉਹਨਾਂ ਨੇ ਕੁਝ ਕੁ ਜਿਹੜੇ ਆ ਚੀਜ਼ਾਂ ਦੱਸੀਆਂ ਸੀਗੀਆਂ ਵੀ ਜਿੱਥੇ ਅਸੀਂ GST ਤੁਹਾਨੂੰ ਮਾਫ ਕਰਾਂਗੇ। ਤੇ ਹੁਣ ਜੇ ਲਿਬਰਲ ਗਵਰਨਮੈਂਟ ਦੀ ਜਿਹੜੀ ਗੱਲਬਾਤ ਆਪਾਂ ਕਰੀਏ, ਸੋ ਲਿਬਰਲ ਸਰਕਾਰ ਅੱਜ ਕਰੂਗੀ GST ਨੂੰ ਲੈ ਕੇ ਕੋਈ ਐਲਾਨ। ਕੀ ਖਬਰ ਹੈ ਪਲਨ ਸਾਹਿਬ?
ਦੇਖੋ, ਇਸ ਮਾਮਲੇ ਤੇ ਜਗਮੀਤ ਸਿੰਘ ਹੁਣਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਕੁਝ ਦਿਨ ਪਹਿਲਾਂ ਇਹ ਗੱਲ ਕਹੀ ਸੀ, ਕਿਉਂਕਿ ਉਹ ਟੋਰਾਂਟੋ ਵਿਖੇ ਆਏ ਸੀਗੇ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਵਿੱਚ ਇਹ ਗੱਲਾਂ ਕਹੀਆਂ ਸੀ ਕਿ ਅਗਰ ਉਹਨਾਂ ਦੀ ਸਰਕਾਰ ਕੈਨੇਡਾ ਦੇ ਵਿੱਚ ਬਣਦੀ ਹੈ, ਅਗਲੀਆਂ ਫੈਡਰਲ ਇਲੈਕਸ਼ਨਾਂ ਉਹ ਜਿੱਤਦੇ ਨੇ, ਤਾਂ ਕਾਫੀ ਕੁਝ ਜਿਹੜੀਆਂ ਸਾਡੇ ਰੋਜ਼ਮਰਾ ਦੀਆਂ ਆਉਣ ਵਾਲੀਆਂ ਜ਼ਰੂਰਤਾਂ ਨੇ, ਇਹ ਕੁਝ ਜਿਹੜੇ ਬੱਚਿਆਂ ਨਾਲ ਸੰਬੰਧਿਤ ਵੀ ਜਿਹੜੀਆਂ ਜ਼ਰੂਰਤਾਂ ਨੇ, ਤੇ ਉਹਨਾਂ ਵੱਲੋਂ ਵਾਅਦਾ ਕੀਤਾ ਗਿਆ ਸੀਗਾ ਕਿ ਵੀ ਉਹਨਾਂ ਚੀਜ਼ਾਂ ਦੇ ਉੱਪਰ ਜੋ ਫੈਡਰਲ GST ਹੈ ਸੋ ਉਸ ਨੂੰ ਇਹ ਹਟਾ ਦੇਣਗੇ ਤੇ ਲੋਕਾਂ ਨੂੰ ਇਹ ਇਸ ਮਾਮਲੇ ਦੇ ਅਫੋਰਡੇਬਿਲਟੀ ਦੇ ਮਾਮਲੇ ਦੇ ਉੱਪਰ ਕੁਝ ਰਾਹਤ ਦੇਣਗੇ। ਸੋ ਇਸ ਤਰੀਕੇ ਦੀਆਂ ਅਨਾਉਂਸਮੈਂਟਸ ਉਹਨਾਂ ਵੱਲੋਂ ਕੀਤੀਆਂ ਗਈਆਂ ਸੀ ਤੇ ਹੁਣ ਪਤਾ ਲੱਗਾ ਆ ਕਿ ਜਸਟਿਨ ਟਰੂਡੋ ਸਾਹਿਬ ਤੇ ਕ੍ਰਿਸਟੀਆ ਫਰੀਲੈਂਡ, ਸੋ ਉਹਨਾਂ ਵੱਲੋਂ ਅੱਜ ਟੋਰਾਂਟੋ ਵਿਖੇ ਇਸ ਮਾਮਲੇ ਦੇ ਬਾਬਤ ਐਲਾਨ ਹੋ ਸਕਦਾ, ਅਨਾਉਂਸਮੈਂਟਸ ਹੋ ਸਕਦੀਆਂ ਨੇ। ਤੇ ਜੋ ਮੀਡੀਆ ਹਵਾਲਿਆਂ ਰਾਹੀਂ ਖਬਰਾਂ ਆ ਰਹੀਆਂ ਨੇ ਕਿ ਜਸਟਿਨ ਟਰੂਡੋ ਸਾਹਿਬ ਇਹ ਮਲਟੀ ਬਿਲੀਅਨ ਜਿਹੜਾ ਡਾਲਰ ਦੇ ਜਿਹੜੇ ਅਨਾਉਂਸਮੈਂਟਸ ਨੇ, ਐਲਾਨ ਨੇ ਅੱਜ ਕਰ ਸਕਦੇ ਨੇ, ਜਿਹਦੇ ਵਿੱਚ ਅਫੋਰਡੇਬਿਲਟੀ ਨੂੰ ਲੈ ਕੇ ਲੋਕਾਂ ਨੂੰ ਰਾਹਤ ਦੇਣਗੇ ਤੇ ਕੁਝ ਜ਼ਰੂਰੀ ਚੀਜ਼ਾਂ ਜੋ ਸਾਡੀਆਂ ਰੋਜ਼ਮਰਾ ਦੇ ਵਿੱਚ ਜ਼ਰੂਰਤਾਂ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੇ ਉੱਪਰ GST ਨੂੰ ਇਹ ਟੈਂਪਰੇਰੀ ਤੌਰ ਦੇ ਉੱਪਰ ਬ੍ਰੇਕ ਲਾਉਣਗੇ। ਸੋ ਇਹ ਨਹੀਂ ਆ ਕਿ ਪੱਕੇ ਆਈ ਬੰਦ ਕਰ ਦੇਣੀ ਆ, ਇਹ ਟੈਂਪਰੇਰੀ ਤੌਰ ਤੇ ਲੋਕਾਂ ਨੂੰ ਰਾਹਤ ਦਿੱਤੀ ਜਾਊਗੀ, ਕਿਉਂਕਿ ਪਹਿਲਾਂ ਅਸੀਂ ਦੇਖਿਆ ਕਿ ਇਮੀਗ੍ਰੇਸ਼ਨ ਨੂੰ ਲੈ ਕੇ ਇਹ ਵਿਰੋਧੀਆਂ ਨੇ ਇਹਨਾਂ ਨੂੰ ਕਾਫੀ ਘੇਰਿਆ ਸੀ ਤੇ ਇਮੀਗ੍ਰੇਸ਼ਨ ਦੇ ਮੁੱਦੇ ਦੇ ਉੱਪਰ ਫੈਡਰਲ ਸਰਕਾਰ ਨੇ ਇਹ ਕਾਫੀ ਅਨਾਉਂਸਮੈਂਟਸ ਕੀਤੀਆਂ ਸੀ। ਇਹ ਕਾਰ ਚੋਰੀਆਂ ਦੇ ਮਾਮਲੇ ਦੇ ਉੱਪਰ ਇਹ ਵਿਰੋਧੀ ਇਹਨਾਂ ਨੂੰ ਘੇਰ ਰਹੇ ਸੀਗੇ। ਕਾਰ ਚੋਰੀਆਂ ਦੇ ਮਾਮਲੇ ਦੇ ਉੱਪਰ ਵੀ ਫੈਡਰਲ ਸਰਕਾਰ ਨੇ ਕਾਫੀ ਕੁਝ ਪਿਛਲੇ ਸਮੇਂ ਦੌਰਾਨ ਅਨਾਉਂਸਮੈਂਟ ਕੀਤੀਆਂ। ਘਰਾਂ ਦੇ ਮਾਮਲੇ ਤੇ ਇਹਨਾਂ ਨੂੰ ਘੇਰਿਆ ਜਾ ਰਿਹਾ ਸੀ, ਉਸ ਬਾਬਤ ਵੀ ਇਹਨਾਂ ਨੇ ਇਹ ਕਾਫੀ ਕੁਝ ਚੇਂਜਸ ਲਿਆਉਣ ਦੀ ਕੋਸ਼ਿਸ਼ਾਂ ਕੀਤੀਆਂ ਨੇ। ਹੁਣ ਅਫੋਰਡੇਬਿਲਟੀ ਤੇ ਮਾਮਲੇ ਤੇ ਵੀ ਇਹਨਾਂ ਨੂੰ ਕਾਫੀ ਘੇਰਿਆ ਜਾ ਰਿਹਾ, ਸੋ ਇਸ ਮਾਮਲੇ ਤੇ ਵੀ ਸਰਕਾਰ ਆਪਣਾ ਅਕਸ ਸੁਧਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਇਸ ਬਾਬਤ ਹੁਣ ਜਗਮੀਤ ਸਿੰਘ ਹੁਣਾਂ ਨੇ ਵੀ ਇੱਕ ਗੱਲ ਆਖੀ ਹੈ। ਉਹ ਕਹਿੰਦੇ ਕਿ ਜੋ ਅਸੀਂ ਗੱਲਾਂ ਕਹੀਆਂ ਸੀ, ਜੋ ਅਸੀਂ ਇੱਕ ਟੀਚਾ ਮਿੱਥਿਆ ਸੀਗਾ ਵੀ ਸਾਡੀ ਸਰਕਾਰ ਆਉਣ ਤੇ ਆਮ ਲੋਕਾਂ ਨੂੰ ਅਸੀਂ ਇਸ ਤਰ੍ਹਾਂ ਦੀ ਰਾਹਤ ਦੇਵਾਂਗੇ, ਕਹਿੰਦੇ ਵੀ ਸਾਡੀ ਗੱਲ ਨੂੰ ਮੰਨਦੇ ਹੋਏ ਹੀ ਜਸਟਿਨ ਟਰੂਡੋ ਸਾਹਿਬ ਇਹ ਅਨਾਉਂਸਮੈਂਟਸ ਕਰ ਰਹੇ ਨੇ। ਸੋ ਜਦੋਂ ਫਿਰ ਅਨਾਉਂਸਮੈਂਟਸ ਹੋਣਗੀਆਂ, ਉਸ ਤੋਂ ਬਾਅਦ ਇਹ ਸਥਿਤੀ ਜ਼ਿਆਦਾ ਸਪਸ਼ਟ ਹੋਵੇਗੀ ਵੀ ਕਿਹੜੀ ਕਿਹੜੀ ਚੀਜ਼ ਤੇ ਉਹਨਾਂ ਨੇ GST ਹਟਾਉਣ ਦੀ ਜਾਂ ਹੋਰ ਕਿਹੜੀ ਰਾਹਤ ਦੇਣ ਦੀ ਗੱਲ ਕੀਤੀ ਹੈ। ਪਰ ਹੁਣ ਇਹਨਾਂ ਮੀਡੀਆ ਰਿਪੋਰਟਾਂ ਦੇ ਵਿੱਚ ਸਪਸ਼ਟ ਹੈ ਕਿ ਅੱਜ ਇਸ ਬਾਬਤ ਅਨਾਉਂਸਮੈਂਟ ਜਸਟਿਨ ਟਰੂਡੋ ਸਾਹਿਬ ਤੇ ਕ੍ਰਿਸਟੀਆ ਫਰੀਡਲੈਂਡ ਵੱਲੋਂ ਟੋਰਾਂਟੋ ਵਿਖੇ ਕੀਤੀ ਜਾਵੇਗੀ।
ਜੀ ਬਦਰਾਣਾ ਸਾਹਿਬ, ਚਲੋ ਵਧੀਆ ਗੱਲ ਹੈਗੀ ਹੈ, ਸੁੱਖ ਦਾ ਸਾਹ ਤਾਂ ਆਵੇ ਕਿਸੇ ਤਰ੍ਹਾਂ। ਔਰ ਟੈਕਸ ਤਾਂ ਆਪਾਂ ਨੂੰ ਪਤਾ ਹਰ ਚੀਜ਼ ਟੈਕਸ ਦੇ ਵਿੱਚ ਜਾਈ ਜਾਂਦੀ ਹੈ ਔਰ ਫੈਸਿਲਿਟੀਜ਼ ਲੋਕਾਂ ਨੂੰ ਕਿੰਨੀਆਂ ਕੁ ਮਿਲ ਰਹੀਆਂ ਨੇ। ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ LA Truck Lube Wash and Tyre ਵਾਲਿਆਂ ਦੇ ਵੱਲੋਂ। ਸੋ ਆਪਣੀ ਕਮਿਊਨਿਟੀ ਦਾ, ਪੰਜਾਬੀ ਭਾਈਚਾਰੇ ਦਾ ਜਿਹੜਾ ਜੀ 24 ਘੰਟੇ 7 ਦਿਨ ਖੁੱਲਣ ਵਾਲੀ ਵਰਕਸ਼ਾਪ, ਜਿੱਥੇ ਤੁਸੀਂ ਜ਼ੀਰੋ ਟਾਈਮ ਵੇਟਿੰਗ ਦੇ ਵਿੱਚ ਡਰਾਈਵ ਥਰੂ ਆਇਲ ਚੇਂਜ ਕਰਾ ਸਕਦੇ ਹੋ ਟਰੱਕਾਂ ਦੇ, ਕਾਰਾਂ ਦੇ। ਤਾਂ ਜਰੂਰ ਜਾਣਾ ਕਿੱਥੇ ਹੈ? 1776 ਮੇਅਰ ਸਾਈਡ ਡਰਾਈਵ, ਮਿਸੀਸਾਗਾ ਦੇ ਵਿੱਚ LA Truck Lube Wash and Tyre ਵਾਲੇ। 416 953 9162 ਦੇ ਉੱਤੇ ਤੁਸੀਂ ਕਾਲ ਕਰ ਲਿਓ, ਕੋਈ ਵੇਟਿੰਗ ਨਹੀਂ ਜੀ। ਵੱਡੀ ਵਰਕਸ਼ਾਪ ਹੈ ਔਰ ਨਾਲ ਦੀ ਨਾਲ ਜਿਹੜਾ ਜੀ ਉਹ ਤੁਹਾਡਾ ਆਇਲ ਚੇਂਜ ਟਰੱਕਾਂ ਦਾ, ਕਾਰਾਂ ਦਾ ਕਰ ਦਿੱਤਾ ਜਾਂਦਾ ਹੈ, LA Truck Lube Wash and Tyre ਵਾਲੇ। ਔਰ ਉਹਦੇ ਨਾਲ ਨਾਲ ਜੀਐਨਜੀ ਆਈ ਡਾਕਟਰ, ਨਿਗਾਹ ਚੈੱਕ ਕਰਾਉਣੇ, ਨਿਗਾਹ ਵਾਲੀ ਐਨਕ, ਤਾਂ ਜਰੂਰ, ਕਿਉਂਕਿ ਦਸੰਬਰ ਤੱਕ ਇਸ ਸਾਲ ਦੇ ਬੈਨੀਫਿਟ ਅੱਖਾਂ ਦੇ ਖਰਾਬ ਨਾ ਹੋ ਜਾਣ, ਖਤਮ ਨਾ ਹੋ ਜਾਣ, ਤਾਂ ਜਰੂਰ ਰਿਲਸਨ ਐਂਡ ਮੇਵਸ the intersection, Gill and Grewal, ਦੋਨੇ ਹਸਬੈਂਡ ਵਾਈਫ ਅੱਖਾਂ ਦੇ ਕਾਬਲ ਡਾਕਟਰ ਨੇ ਜੀ। 905 497 1511। ਖਾਸੀਅਤ ਇਹ ਹੈ ਵੀ ਕਈ ਵਾਰ ਆਪਟੀਕਲ ਸਟੋਰ ਦੇ ਉੱਤੇ ਤੁਹਾਨੂੰ ਅਪਾਇੰਟਮੈਂਟ ਲੈਣੀ ਪੈਂਦੀ ਹੈ, ਫਿਰ ਕਹਿੰਦੇ ਅੱਜ ਆ ਜਿਓ, ਪਰਸੋਂ ਨੂੰ ਆ ਜਿਓ, 2 ਦਿਨ ਬਾਅਦ ਆਉਣਗੇ ਡਾਕਟਰ। ਇਹ ਤਾਂ ਖੁਦ ਇਹਨਾਂ ਦਾ ਆਪ ਦਾ ਆਪਟੀਮੀਟਰੀ ਤੇ ਆਪਟੀਕਲ ਸਟੋਰ ਆ, ਹਫਤੇ ਦੇ 6 ਦਿਨ ਹੁੰਦੇ ਨੇ ਜੀ। ਰਿਲਸਨ ਐਂਡ ਮੇਵਸ ਦਾ ਇੰਟਰਸੈਕਸ਼ਨ, 905 497 1511 ਦੇ ਉੱਤੇ ਕਾਲ ਕੀਤੀ ਜਾ ਸਕਦੀ ਹੈ। ਪ੍ਰੈਨ ਸਾਹਿਬ, ਆਪਾਂ ਵਧਦੇ ਹਾਂ ਅਗਲੀ ਖਬਰ ਦੇ ਵੱਲ। ਸੋ ਅਗਲੀ ਖਬਰ ਵੀ ਜਿਹੜੀ ਹੈ ਜੀ ਉਹ ਅਹਿਮ ਹੈ। ਸੋ ਜਿੱਥੇ ਆਪਾਂ ਨੂੰ ਪਤਾ ਹੈ ਇਹਨਾਂ ਕੰਟਰੀਆਂ ਦੀ ਖਾਸੀਅਤ ਹੁੰਦੀ ਹੈ, ਜਿੱਦਾਂ ਬਰੈਂਪਟਨ ਦੇ ਵਿੱਚ ਪਿਛਲੇ ਦਿਨੀ ਜਿਹੜਾ ਮੰਦਰ ਵਾਲਾ ਇੱਕ ਰੌਲਾ ਚੱਲਿਆ, ਉਹਦੇ ਵਿੱਚ ਲੋਕਾਂ ਨੂੰ ਲੱਗਿਆ ਜਾਂ ਭਾਰਤੀ ਮੀਡੀਆ ਨੇ ਬੜਾ ਰੌਲਾ ਉੱਥੇ ਪਾਇਆ, ਉੱਥੇ ਐਂ ਹੋ ਗਿਆ, ਉਹ ਹੋ ਗਿਆ। ਜਦੋਂ ਆਰਸੀਐਮਪੀ ਦੀ ਜਾਂ ਪੀਲ ਪੁਲਿਸ ਦੀ ਇਨਵੈਸਟੀਗੇਸ਼ਨ ਹੋਈ, ਉਹਦੇ ਵਿੱਚ ਕੁਝ ਹੋਰ ਨਿਕਲਿਆ, ਬੰਦੇ ਫੜੇ ਵੀ ਗਏ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ। ਇਸੇ ਤਰ੍ਹਾਂ ਸਰਕਾਰਾਂ ਦੇ ਵਿੱਚ ਵੀ ਬਹੁਤ ਸਾਰੇ ਮਿਨਿਸਟਰਸ ਵੀ ਇਦਾਂ ਹੁੰਦੇ ਨੇ। ਸੋ ਟਰੂਡੋ ਹੋਰਾਂ ਨੇ ਰੌਲੇ ਵਾਲੇ ਮੰਤਰੀ ਨੂੰ ਕੈਬਨਿਟ ਚੋਂ ਬਾਹਰ ਕੱਢਿਆ। ਕੀ ਖਬਰ ਹੈ ਪ੍ਰੈਜ਼ੀਡੈਂਟ ਸਾਹਿਬ?
ਦੇਖੋ, ਇਹਦੇ ਵਿੱਚ ਗੱਲ ਆਪਾਂ ਕਰੀਏ ਕਿ ਜੋ ਇਹ ਐਡਮਿੰਟਨ, ਜੋ ਅਲਬਰਟਾ ਦੇ ਨਾਲ ਸੰਬੰਧਿਤ ਜੋ ਇਹਨਾਂ ਦੇ ਲਿਬਰਲ ਦੇ ਵਿੱਚ ਜੋ ਐਮਪੀ ਨੇ ਰੈਂਡੀ ਬੋਇਸਲੌਟ, ਸੋ ਕਿਉਂਕਿ ਇਹ ਕਾਫੀ ਸਮੇਂ ਤੋਂ ਇਹਨਾਂ ਦੇ ਨਾਲ ਇਹ ਕਾਫੀ ਵਿਵਾਦ ਜੁੜੇ ਹੋਏ ਸੀਗੇ ਇਹ, ਕਿਉਂਕਿ ਇੱਕ ਤਾਂ ਪਹਿਲਾਂ ਇਹਨਾਂ ਦੀ ਗੱਲ ਚੱਲ ਰਹੀ ਸੀਗੀ ਕਿ ਜੋ ਇਹਨਾਂ ਦੇ ਸਾਬਕਾ ਵਪਾਰਕ ਭਾਈਵਾਲ ਨੇ ਸਟੀਫਨ ਐਂਡਰਸਨ, ਤੇ ਉਹਨਾਂ ਦੇ ਨਾਲ ਕਿਉਂਕਿ ਹੁਣ ਇਹ ਮਿਨਿਸਟਰ ਬਣ ਚੁੱਕੇ ਨੇ ਕੈਬਨਿਟ ਦੇ ਤੇ ਉਹ ਉਹਨਾਂ ਦੇ ਸਾਬਕਾ ਵਪਾਰਕ ਭਾਈਵਾਲ ਸਨ, ਸੋ ਉਹਨਾਂ ਦੇ ਨਾਲ ਜੋ ਗੱਲਾਂ ਬਾਤਾਂ, ਜੋ ਇਹਨਾਂ ਦੇ ਕੁਝ ਮੈਸੇਜ ਇਸ ਤਰੀਕੇ ਦੇ ਸਾਹਮਣੇ ਆਏ ਨੇ ਤੇ ਉਹਨੂੰ ਲੈ ਕੇ ਵੀ ਇਹਨਾਂ ਦੇ ਉੱਪਰ ਸਵਾਲ ਖੜੇ ਹੋ ਰਹੇ ਸੀਗੇ। ਤੇ ਹੁਣ ਗੱਲ ਕਰੀਏ ਜੋ ਮੂਲ ਨਿਵਾਸੀ ਪਿਛੋਕੜ ਬਾਰੇ ਸਥਿਤੀ ਕੋਈ ਸਪਸ਼ਟ ਨਹੀਂ ਸੀ, ਸੋ ਉਹਨੂੰ ਲੈ ਕੇ ਵੀ ਕਾਫੀ ਸਵਾਲ ਖੜੇ ਹੋ ਰਹੇ ਸੀਗੇ। ਤਾਂ ਇਹ ਅਲਬਰਟਾ ਤੋਂ ਜੋ ਲਿਬਰਲ ਐਮਪੀ ਨੇ ਤੇ ਮਿਨਿਸਟਰ ਨੇ ਰੈਂਡੀ ਬੋਇਸਲੌਟ, ਉਹਨਾਂ ਦੀ ਇਹ ਭੂਮਿਕਾ ਆ ਵਿਵਾਦਾਂ ਦੇ ਵਿੱਚ ਹੀ ਚੱਲ ਰਹੀ ਸੀ। ਸੋ ਇਸ ਚੀਜ਼ ਨੂੰ ਲੈਣ ਦੇਣ ਕਰਕੇ ਲਿਬਰਲ ਸਰਕਾਰ ਵੀ ਕਾਫੀ ਜਿਹੜੀ ਆ ਉਹ ਦੋਸ਼ਾਂ ਦੇ ਵਿੱਚ ਘਿਰਦੀ ਸੀਗੀ। ਸੋ ਹੁਣ ਪਤਾ ਲੱਗਾ ਆ ਵੀ ਉਹਨਾਂ ਨੇ ਕੈਬਨਿਟ ਤੋਂ ਆਪਣਾ ਅਸਤੀਫਾ ਦੇ ਦਿੱਤਾ ਆ ਤੇ ਇਹਦੇ ਵਿੱਚ ਜੋ ਜਸਟਿਨ ਟਰੂਡੋ ਸਾਹਿਬ ਦੇ ਬੁਲਾਰੇ ਨੇ ਤੇ ਉਹਨਾਂ ਨੇ ਕਿਹਾ ਕਿ ਜੋ ਮਿਨਿਸਟਰ ਸਾਹਿਬ ਨੇ ਤੇ ਉਹਨਾਂ ਨੇ ਇਸ ਗੱਲ ਦੀ ਸਹਿਮਤੀ ਜਿਹੜੀ ਬਣਾਈ ਹੈ ਕਿ ਇਹ ਤੁਰੰਤ ਪ੍ਰਭਾਵ ਤੋਂ ਉਹ ਕੈਬਨਿਟ ਤੋਂ ਹਟ ਜਾਣਗੇ ਤੇ ਇਸ ਦੇ ਨਾਲ ਉਹ ਆਉਣ ਵਾਲੇ ਸਮੇਂ ਦੌਰਾਨ ਜੋ ਆਪਣਾ ਧਿਆਨ ਹੈ, ਜੋ ਉਹਨਾਂ ਦੇ ਵੱਖ-ਵੱਖ ਤਰ੍ਹਾਂ ਦੇ ਦੋਸ਼ ਪਹਿਲਾਂ ਲੱਗੇ ਸਨ, ਸੋ ਉਹਨਾਂ ਦੋਸ਼ਾਂ ਤੋਂ ਆਪਣੇ ਆਪ ਨੂੰ ਕਲੀਨ ਸਾਬਤ ਹੋਣ ਲਈ, ਆਪਣੇ ਆਪ ਨੂੰ ਕਲੀਨ ਕਰਕੇ ਬਾਹਰ ਲੈ ਕੇ ਆਉਣ ਲਈ ਕਦੇ ਕੋਸ਼ਿਸ਼ਾਂ ਕਰਨਗੇ। ਸੋ ਜਦੋਂ ਤੱਕ ਉਹ ਚੀਜ਼ਾਂ ਤੋਂ ਉਹਨਾਂ ਦਾ ਬਚਾਅ ਨਹੀਂ ਹੁੰਦਾ ਜਾਂ ਆਪਣੇ ਆਪ ਨੂੰ ਇਹ ਬੇਕਸੂਰ ਸਾਬਤ ਨਹੀਂ ਕਰਦੇ, ਸੋ ਇਹ ਇੱਕ ਮਿਨਿਸਟਰ ਜੋ ਕਾਫੀ ਸਮੇਂ ਤੋਂ ਵਿਵਾਦਾਂ 'ਚ ਚੱਲੇ ਆ ਰਹੇ ਸੀਗੇ, ਸੋ ਉਹਨਾਂ ਨੂੰ ਜਸਟਿਨ ਟਰੂਡੋ ਸਾਹਿਬ ਨੇ ਆਪਣੀ ਕੈਬਨਿਟ 'ਚੋਂ ਹਟਾ ਦਿੱਤਾ।
ਜੀ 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 ਪ੍ਰਧਾਨ ਸਾਹਿਬ, ਆਪਾਂ ਖਬਰਾਂ ਨਾਲ ਦੀ ਨਾਲ ਸਾਰੀਆਂ ਕੰਟੀਨਿਊ ਕਰਾਂਗੇ। ਸੋ ਆਪਾਂ ਅਗਲੀ ਖਬਰ ਦੇ ਵੱਲ, ਤੇ ਜੇ ਅਗਰ ਅਗਲੀ ਖਬਰ ਦੀ ਆਪਾਂ ਗੱਲਬਾਤ ਕਰੀਏ ਤਾਂ ਉਹਦੇ ਵਿੱਚ ਜਿਹੜੀ ਹੈ, ਕਿਉਂਕਿ ਇਲੈਕਸ਼ਨ ਹੋ ਚੁੱਕੀ ਹੈ ਅਮਰੀਕਾ ਦੇ ਵਿੱਚ, ਰਾਸ਼ਟਰਪਤੀ ਦੀ ਚੋਣ ਹੋ ਚੁੱਕੀ ਹੈ ਤੇ ਕੁਝ ਕੁ ਦਿਨਾਂ ਤੱਕ ਜਿਹੜਾ ਕਾਰਜਕਾਲ ਸੰਭਾਲ ਲੈਣਗੇ ਟਰੰਪ ਹੋਰੀ। ਸੋ ਜੇ ਬਹੁਤ ਸਾਰੀਆਂ ਡੀਲਸ ਹੁੰਦੀਆਂ ਨੇ ਹਰੇਕ ਦੇਸ਼ ਦੀਆਂ ਦੂਸਰੇ ਦੇਸ਼ ਦੇ ਨਾਲ, ਸੋ ਅਮਰੀਕਾ ਨਾਲ ਡੀਲ ਨੂੰ ਲੈ ਕੇ ਜਿੰਨੇ ਵੀ ਪ੍ਰੀਮੀਅਰ ਨੇ ਉਹ ਇਕਜੁੱਟ ਨੇ ਜੀ। ਜੀ।
ਦੇਖੋ, ਇਹਦੇ ਵਿੱਚ ਅਸੀਂ ਜਿਹੜੇ Ontario ਦੇ ਪ੍ਰੀਮੀਅਰ ਨੇ ਡਗ ਫੋਰਡ ਸਾਹਿਬ, ਉਹਨਾਂ ਦੀ ਗੱਲ ਕਰਦੇ ਹਾਂ। ਇਹਨਾਂ ਨੇ ਪਿਛਲੇ ਦਿਨਾਂ ਦੌਰਾਨ ਇੱਕ ਗੱਲ ਕਹੀ ਸੀ ਕਿ ਇਹਨਾਂ ਨੇ ਕਿਹਾ ਸੀਗਾ ਕਿ ਜੋ ਮੈਕਸੀਕੋ ਆ, ਉਹ ਕਹਿੰਦੇ ਵੀ ਜਿਵੇਂ ਕੈਨੇਡਾ ਜਾਂ ਅਮਰੀਕਾ ਦੇ ਇੰਟਰਸਟ ਨੇ, ਵੀ ਕਹਿੰਦੇ ਵੀ ਇਸ ਢੰਗ ਦੇ ਨਾਲ ਨਹੀਂ ਸੋਚਦਾ। ਸੋ ਕਹਿੰਦੇ ਵੀ ਉਹਦਾ ਕੰਮ ਕਰਨ ਦਾ ਢੰਗ ਤਰੀਕਾ ਵੱਖਰਾ ਆ, ਸੋ ਉਹਦੇ ਕਰਕੇ ਅਮਰੀਕਾ ਨੂੰ ਕਹਿੰਦੇ ਵਪਾਰਕ ਤੌਰ ਤੇ ਕਾਫੀ ਹਰਜਾਨਾ ਜਿਹੜਾ ਆ ਭੁਗਤਣਾ ਪੈਂਦਾ ਆ। ਉਹਨਾਂ ਨੇ ਕਿਹਾ ਕਿ ਮੈਕਸੀਕੋ ਕੀ ਕਰ ਰਿਹਾ ਕਿ ਜਿਹੜੇ ਚਾਈਨਾ ਤੋਂ ਬਣੇ ਹੋਏ ਆਟੋ ਪਾਰਟਸ ਆਉਂਦੇ ਨੇ, ਜਿਹੜੇ ਕਾਫੀ ਸਸਤੇ ਹੁੰਦੇ ਨੇ, ਉਹ ਕਹਿੰਦੇ ਬਸ ਆਪਣਾ ਸਟਿੱਕਰ ਮੈਕਸੀਕੋ ਦੇ ਵਿੱਚ ਲਗਾ ਦਿੱਤਾ ਜਾਂਦਾ ਤੇ ਇਹ ਸ਼ੋਅ ਕਰ ਦਿੱਤਾ ਜਾਂਦਾ ਵੀ ਇਹ ਚੀਜ਼ਾਂ ਮੈਕਸੀਕੋ ਦੇ ਵਿੱਚ ਬਣੀਆਂ ਹੋਈਆਂ ਨੇ। ਤੇ ਆਹ ਜਿਹੜਾ ਇਹ ਸਮਝੌਤਾ ਹੋਇਆ ਤਿੰਨਾਂ ਮੁਲਕਾਂ ਦਾ, ਕੈਨੇਡਾ, ਅਮਰੀਕਾ ਤੇ ਮੈਕਸੀਕੋ ਦਾ, ਇਹਦੇ ਵਿੱਚ ਕਹਿੰਦੇ ਉਹ ਇਸ ਚੀਜ਼ ਦਾ ਫਾਇਦਾ ਲੈ ਜਾਂਦੇ ਨੇ।
ਕਿ ਚੀਜ਼ਾਂ ਨੂੰ ਚੀਨ ਦੀਆਂ ਬਣੀਆਂ ਹੁੰਦੀਆਂ ਨੇ, ਸਟਿੱਕਰ ਲਾ ਦਿੰਦੇ ਨੇ ਮੈਕਸੀਕੋ ਦਾ, ਤੇ ਉਹਦੇ ਨਾਲ ਕਹਿੰਦੇ ਸਾਡੇ ਬਿਜ਼ਨਸ ਨੂੰ, ਖਾਸ ਤੌਰ ਤੇ ਅੰਟਾਰੀਓ ਦੇ ਬਿਜ਼ਨਸ ਨੂੰ ਕਹਿੰਦੇ ਬਹੁਤ ਵੱਡਾ ਨੁਕਸਾਨ ਹੁੰਦਾ। ਕਹਿੰਦੇ ਅੰਟਾਰੀਓ ਦੀ ਆਟੋ ਪਾਰਟ ਇੰਡਸਟਰੀ ਜੋ ਹੈ, ਇਹ ਮੈਕਸੀਕੋ ਦੀਆਂ ਇਹ ਜੋ ਚਾਈਨਾ ਨੂੰ ਬੈਕਡੋਰ ਉਹ ਸਹੂਲਤਾਂ ਦਿੰਦੀ ਹੈ, ਕਹਿੰਦੇ ਇਹਦੇ ਨਾਲ ਬਹੁਤ ਨੁਕਸਾਨ ਹੁੰਦਾ। ਤੇ ਹੁਣ ਪਤਾ ਲੱਗਾ ਹੈ ਕਿ ਇਹ ਜੋ ਉਹਨਾਂ ਦੀ ਮੰਗ ਸੀਗੀ ਕਿ ਅਮਰੀਕਾ ਤੇ ਕੈਨੇਡਾ ਦੇ ਵਿੱਚ ਦੁਵੱਲਾ ਸਮਝੌਤਾ ਵਪਾਰਕ ਹੋਣਾ ਚਾਹੀਦਾ ਕਿ ਮੈਕਸੀਕੋ ਨੂੰ ਸ਼ਾਮਲ ਨਹੀਂ ਕੀਤਾ ਜਾਣਾ ਚਾਹੀਦਾ। ਹੁਣ ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਕਹਿੰਦੇ ਇਕੱਲੇ ਅੰਟਾਰੀਓ ਦੀ ਮੰਗ ਨਹੀਂ ਆ, ਇਹ ਪੂਰੇ ਕੈਨੇਡਾ ਦੇ ਕਹਿੰਦੇ 13 ਜਿਹੜੇ ਪ੍ਰੀਮੀਅਰਸ ਨੇ, ਜਿਹੜੇ ਪ੍ਰੋਵਿੰਸ਼ੀਅਲ ਤੇ ਟੈਰੀਟਰੀਜ਼ ਨੇ ਕੈਨੇਡਾ ਦੀਆਂ, ਉਹਨਾਂ ਕਹਿੰਦੇ 13 ਦੇ 13 ਪ੍ਰੀਮੀਅਰਸ ਦੀ ਕਹਿੰਦੇ ਸਾਂਝੇ ਤੌਰ ਤੇ ਮੰਗ ਆ ਕਿ ਕੈਨੇਡਾ ਨੂੰ ਇਹ ਅਮਰੀਕਾ ਦੇ ਨਾਲ ਇਹ ਦੁਵੱਲੀ ਜਿਹੜੀ ਆ ਵਪਾਰਿਕ ਸੰਧੀ ਕਰਨੀ ਚਾਹੀਦੀ ਆ, ਮੈਕਸੀਕੋ ਦੇ ਨਾਲ ਵੱਖਰੀ ਵਪਾਰਿਕ ਸੰਧੀ ਕਰਨ ਦੀ ਲੋੜ ਹੈ। ਤੇ ਹੁਣ ਪਤਾ ਲੱਗਾ ਆ ਵੀ ਜਿਹੜੇ ਵੀ ਕੈਨੇਡਾ ਦੇ ਪ੍ਰੀਮੀਅਰਸ ਨੇ ਇਸ ਚੀਜ਼ ਨੂੰ ਲੈ ਕੇ ਆਉਣ ਵਾਲੇ ਸਮੇਂ ਦੌਰਾਨ ਇੱਕ ਸਾਂਝੇ ਤੌਰ ਤੇ ਮੀਟਿੰਗ ਵੀ ਕਰਨਗੇ। ਤੇ ਇਹਦੇ ਵਿੱਚ ਪਤਾ ਲੱਗਾ ਹੈ ਵੀ ਸਾਂਝੇ ਤੌਰ ਤੇ ਇਹ ਜਿੰਨੇ ਵੀ ਇਹ ਪ੍ਰੀਮੀਅਰਸ ਨੇ, ਇਹ ਰਲ ਕੇ ਇਹ ਆਪਣਾ ਇਹ ਦਬਾਅ ਜਿਹੜਾ ਆ ਫੈਡਰਲ ਸਰਕਾਰ ਤੇ ਪਾਉਣਗੇ ਕਿ ਜਿਹੜਾ ਫੇਅਰ ਟ੍ਰੇਡ ਜਿਹੜਾ ਹੋਣਾ ਚਾਹੀਦਾ ਆ, ਉਹਦੇ ਵਾਸਤੇ ਜ਼ਰੂਰੀ ਆ ਕਿ ਕੈਨੇਡਾ ਤੇ ਅਮਰੀਕਾ ਆਪਣੀ ਇੱਕ ਵੱਖਰੀ ਤੌਰ ਤੇ ਜਿਹੜੀ ਆ ਦੁਵੱਲੀ ਜਿਹੜੀ ਆ ਇਹ ਸੰਧੀ ਕਰਨ ਤੇ ਮੈਕਸੀਕੋ ਦੇ ਨਾਲ ਕਹਿੰਦੇ ਵੱਖਰੀ ਸੰਧੀ ਕਰਨ। ਸੋ ਹੁਣ ਜਿਹੜੀ ਗੱਲ ਪਹਿਲਾਂ ਇਕੱਲੇ ਡਗ ਫੋਰਡ ਸਾਹਿਬ ਵੱਲੋਂ ਕਹੀ ਜਾ ਰਹੀ ਸੀ ਤੇ ਹੁਣ ਪਤਾ ਲੱਗਾ ਆ ਵੀ ਇਹਦੇ ਵਿੱਚ ਬਾਕੀ ਪ੍ਰੀਮੀਅਰਸ ਵੀ ਨਾਲ ਨੇ। ਇਹ ਗੱਲ ਡਗ ਫੋਰਡ ਸਾਹਿਬ ਨੇ ਆਖੀ ਹੈ, ਕਹਿੰਦੇ ਵੀ ਅਸੀਂ ਸਾਰੇ 13 ਦੇ 13 ਪ੍ਰੀਮੀਅਰ ਜਿਹੜੇ ਨੇ ਇਸ ਮਾਮਲੇ ਤੇ ਇਕਜੁੱਟ ਆ। ਹੁਣ ਇਹਦੇ ਨਾਲ ਇੱਕ ਹੋਰ ਗੱਲ ਹੈ ਕਿ ਅੰਟਾਰੀਓ ਦੀ ਸਰਕਾਰ ਬਹੁਤ ਜਲਦੀ ਇੱਕ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ, ਸੋ ਜਿਹਦੇ ਵਿੱਚ ਪ੍ਰੋਵਿੰਸ਼ੀਅਲ ਪੱਧਰ ਤੇ ਸਰਕਾਰ ਇਹ ਯਕੀਨੀ ਬਣਾਵੇਗੀ ਕਿ ਜੋ ਲੋਕ ਕੈਨੇਡਾ ਦੇ ਵਿੱਚ ਨਵੇਂ ਆ ਰਹੇ ਨੇ, ਚਾਹੇ ਉਹ ਸਟੂਡੈਂਟ ਹੋਣ, ਵਰਕ ਪਰਮਿਟ ਵਾਲੇ ਹੋਣ ਜਾਂ ਕਿਸੇ ਹੋਰ ਪਰਮਿਟ ਦੇ ਉੱਪਰ ਜਾਂ ਕਿਸੇ ਹੋਰ ਸਟੇਟਸ ਦੇ ਉੱਪਰ ਅੰਟਾਰੀਓ ਦੇ ਵਿੱਚ ਆਉਣ ਵਾਲੇ ਹੋਣ, ਸੋ ਉਹਨਾਂ ਦਾ ਇੱਥੇ ਕੋਈ ਸ਼ੋਸ਼ਣ ਨਾ ਹੋਵੇ, ਐਕਸਪਲਾਈਟੇਸ਼ਨ ਨਾ ਹੋਵੇ, ਉਹਨਾਂ ਨੂੰ ਗਲਤ ਢੰਗ ਦੀਆਂ ਜਿਹੜੀਆਂ ਵੱਖ-ਵੱਖ ਫਰਾਡ ਸਕੀਮਸ ਹੁੰਦੀਆਂ ਉਹਨਾਂ ਦੇ ਵਿੱਚ ਇਹ ਸ਼ਾਮਲ ਨਾ ਕੀਤਾ ਜਾਵੇ। ਸੋ ਇਸ ਚੀਜ਼ ਨੂੰ ਰੋਕਣ ਵਾਸਤੇ ਨਵਾਂ ਕਾਨੂੰਨ ਅੰਟਾਰੀਓ ਦੀ ਸਰਕਾਰ ਲੈ ਕੇ ਆਏਗੀ। ਸੋ ਖਾਸ ਤੌਰ ਤੇ ਜੋ Ontario immigration nominee programme ਹੈ, ਉਹਨਾਂ ਦੀਆਂ ਜੋ ਐਪਲੀਕੇਸ਼ਨਸ ਹੁੰਦੀਆਂ ਨੇ ਜਾਂ ਜਿਹੜੇ ਲੋਕ ਇਸ ਤਰ੍ਹਾਂ ਅੰਟਾਰੀਓ ਦੇ ਵਿੱਚ ਪੱਕਾ ਹੋਣਾ ਚਾਹੁੰਦੇ ਨੇ, ਸੋ ਉਹਨਾਂ ਨੂੰ ਵੱਖ-ਵੱਖ ਸਕੈਮਸ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਸੀਗਾ, ਗਲਤ ਦਸਤਾਵੇਜ਼ ਉਹਨਾਂ ਦੇ ਬਣਾਏ ਜਾਂਦੇ ਸੀਗੇ। ਕਹਿੰਦੇ ਵੀ ਬਹੁਤ ਸਾਰੇ ਇਮੀਗ੍ਰੇਸ਼ਨ ਜੋ ਕੰਸਲਟੈਂਟ ਨੇ ਇਹਨਾਂ ਲੋਕਾਂ ਦਾ ਇਹ ਸ਼ੋਸ਼ਣ ਕਰ ਰਹੇ ਸੀ, ਖਾਸ ਤੌਰ ਤੇ ਜਿਹੜੇ ਨਵੇਂ ਆਏ ਲੋਕ ਨੇ ਅੰਟਾਰੀਓ ਦੇ ਵਿੱਚ। ਸੋ ਇਹਨੂੰ ਰੋਕਣ ਵਾਸਤੇ ਜਲਦ ਇੱਕ ਨਵਾਂ ਕਾਨੂੰਨ ਅੰਟਾਰੀਓ ਦੀ ਸਰਕਾਰ ਲੈ ਕੇ ਆ ਰਹੀ ਹੈ। ਸੋ ਇਸ ਬਾਬਤ ਵੀ ਜਿਹੜਾ ਆ ਇਹ ਇਮੀਗ੍ਰੇਸ਼ਨ ਜੋ ਮਿਨਿਸਟਰ ਨੇ ਅੰਟਾਰੀਓ ਦੇ ਡੇਵਿਡ ਮਕਗਿੰਟੀ, ਸੋ ਉਹਨਾਂ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ। ਸੋ ਭਾਵ ਫੈਡਰਲ ਸਰਕਾਰ ਤੇ ਤਾਂ ਸਖਤੀ ਹੋ ਰਹੀ ਸੀ ਜਿਵੇਂ ਉਹਨਾਂ ਨੇ ਐਲਐਮਆਈਏ ਵਗੈਰਾ ਤੇ ਕੀਤੀ ਹੈ, ਔਰ Ontario ਦੀ ਸਰਕਾਰ ਆਪਣੇ ਪੱਧਰ ਤੇ ਇਸ ਚੀਜ਼ ਨੂੰ ਰੋਕਣ ਵਾਸਤੇ ਕਾਨੂੰਨ ਲੈ ਕੇ ਆ ਰਹੀ ਹੈ।
ਸੋ ਪਲੈਨ ਸਾਹਿਬ, ਇਹ ਤਾਂ ਥੋੜ੍ਹਾ ਜਿਹਾ ਸ਼ਲਾਘਾਯੋਗ ਕਦਮ ਹੈਗਾ ਪੀਐਨਪੀ ਦੇ ਲਈ, ਕਿਉਂਕਿ ਬਹੁਤ ਸਾਰੇ ਖਿੱਤਿਆਂ ਦੇ ਵਿੱਚ ਜਦੋਂ ਐਲਐਮਆਈਆਂ ਜਿਹੜੀਆਂ ਜੀ ਉਹ ਇਸ਼ੂ ਕੀਤੀਆਂ ਜਾਂਦੀਆਂ ਨੇ, ਖਾਸ ਕਰਕੇ ਇੱਕ ਫਾਰ ਐਗਜ਼ਾਮਪਲ ਇੱਕ ਸਟਰੀਮ ਲੈ ਲਓ ਵੀ ਜੀ ਤੁਸੀਂ ਫਾਰਮਿੰਗ ਦੇ ਵਿੱਚੋਂ ਹਨਾ, ਉਹ ਕਈ ਵਾਰ ਲੈਂਡ ਹੁੰਦੀ ਓ ਨਹੀਂ, ਇਮੀਗ੍ਰੇਸ਼ਨ ਏਜੰਟਸ ਜਾਂ ਜਿਹੜੇ ਬੰਦੇ ਇਸ ਧੰਦੇ 'ਚ, ਐਲਐਮਆਈ ਧੰਦੇ 'ਚ ਹੁੰਦੇ ਨੇ, ਉਹ ਦਿਖਾ ਦਿੰਦੇ ਨੇ, ਉੱਥੇ ਕੁਝ ਵੀ ਨਹੀਂ ਹੁੰਦਾ। ਕਈ ਵਾਰ ਫੈਕਟਰੀ ਦਿਖਾ ਦਿੱਤੀ ਜਾਂਦੀ ਹੈ, ਉੱਥੇ ਹੁੰਦੀ ਨਹੀਂ, ਵੀ ਵਰਕਰ ਦੀ ਜ਼ਰੂਰਤ ਹੈ, ਤੇ ਬੜਾ ਕੁਝ ਚੱਲਦਾ ਜੀ। ਜੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕਰੀਏ ਜੀ।
ਦੇਖੋ ਭਿੰਦਰ ਜੀ, ਇਹ ਗੱਲਾਂ ਇਕੱਲੇ ਅਸੀਂ ਫੈਡਰਲ ਸਰਕਾਰ ਤੇ ਦੋਸ਼ ਲਾ ਦਿੰਦੇ ਹਾਂ ਕਿ ਫੈਡਰਲ ਸਰਕਾਰ ਬਹੁਤ ਜਗ੍ਹਾ ਨਾਕਾਮ ਹੋਈ ਹੈ। ਦੇਖੋ, ਇਹਦੇ ਵਿੱਚ ਕੋਈ ਦੋ ਅਤਕਥਨੀ ਨਹੀਂ ਹੈ ਕਿ ਜੋ ਪਹਿਲਾਂ ਇੱਕ ਸਿਸਟਮ ਬਣਿਆ ਸੀਗਾ, ਸਿਸਟਮ ਵਧੀਆ ਢੰਗ ਨਾਲ ਚੱਲ ਰਿਹਾ ਸੀਗਾ, ਸੋ ਫੈਡਰਲ ਸਰਕਾਰ ਨੇ ਬਹੁਤ ਸਾਰੇ ਅਜਿਹੇ ਅਨਾਉਂਸਮੈਂਟਸ ਕੀਤੀਆਂ, ਅਜਿਹੇ ਪ੍ਰੋਗਰਾਮ ਲਿਆਂਦੇ, ਚੇਂਜਸ ਕੀਤੀਆਂ, ਜਿਹਦਾ ਖਮਿਆਜਾ ਅੱਜ ਉਹ ਆਪ ਹੀ ਭੁਗਤ ਰਹੇ ਨੇ ਤੇ ਆਮ ਲੋਕ ਵੀ ਕੈਨੇਡਾ ਦੇ ਵਿੱਚ ਭੁਗਤ ਰਹੇ ਨੇ। ਇਹਦੇ ਵਿੱਚ ਦੋ ਅਤਕਥਨੀ ਨਹੀਂ ਹੋਵੇਗੀ, ਦੋ ਗੱਲਾਂ ਨਹੀਂ ਆ ਕਿ ਅਸੀਂ ਇਸ ਚੀਜ਼ ਤੋਂ ਮੁਨਕਰ ਹੋ ਜਾਈਏ। ਪਰ ਇਹਦੇ ਨਾਲ ਇਹ ਵੀ ਬਹੁਤ ਜ਼ਰੂਰੀ ਸਮਝਣ ਦੀ ਲੋੜ ਹੈ ਕਿ ਜੋ ਪ੍ਰੋਵਿੰਸ਼ੀਅਲ ਲੈਵਲ ਤੇ ਵੀ ਕਮੀਆਂ ਪੇਸ਼ੀਆਂ ਰਹੀਆਂ ਨੇ, ਜਿਹਦੇ ਨਾਲ ਇਹ ਗਲਤ ਲੋਕਾਂ ਨੇ ਸਿਸਟਮ ਦਾ ਫਾਇਦਾ ਚੁੱਕਿਆ ਆ, ਉਹਨਾਂ ਚੀਜ਼ਾਂ ਤੇ ਵੀ ਧਿਆਨ ਦੇਣ ਦੀ ਜਾਂ ਉਹਨਾਂ ਨੂੰ ਦਰੁਸਤ ਕਰਨ ਦੀ ਜ਼ਰੂਰਤ ਹੈ। ਹੁਣ ਜਿਸ ਢੰਗ ਨਾਲ ਅਸੀਂ ਟਰੱਕਿੰਗ ਇੰਡਸਟਰੀ ਦੀ ਬਹੁਤ ਵਾਰ ਗੱਲ ਕੀਤੀ ਹੈ, ਅਜੇ ਕੁਝ ਦਿਨ ਪਹਿਲਾਂ ਇੱਕ ਹਾਦਸਾ ਹੋਇਆ ਜਿਹੜਾ ਕਿ ਮੈਨੀਟੋਬਾ 'ਚ ਹੋਇਆ, ਜਿੱਥੇ ਬਰੈਂਪਟਨ ਦੇ ਨਾਲ ਸੰਬੰਧਿਤ ਇੱਕ 25 ਸਾਲਾਂ ਦੇ ਟਰੱਕ ਡਰਾਈਵਰ ਦਾ ਇਨਵੋਲਵਮੈਂਟ ਰਹੀ ਆ, ਜਿਹਦੇ ਵਿੱਚ ਇੱਕ ਮਾਂ ਤੇ ਬੇਟੀ ਦੀ ਮੌਤ ਹੋਈ ਆ। ਸਟਾਪ ਸਾਈਨ ਤੇ ਉਹ ਡਰਾਈਵਰ ਨਹੀਂ ਰੁਕਿਆ, ਇਸ ਤਰੀਕੇ ਦੇ ਐਲੀਗੇਸ਼ਨ ਲੱਗੇ ਸੀ। ਸੋ ਜੋ ਬਾਹਰੋਂ ਆਉਣ ਵਾਲੇ ਵਿਜ਼ਟਰਸ ਨੇ ਜਾਂ ਜੋ ਇਹ ਲੋਕ ਇੱਥੇ ਐਲੀਜੀਬਲ ਨਹੀਂ ਹੋਣੇ ਚਾਹੀਦੇ, ਉਹ ਵੀ ਲਾਇਸੈਂਸ ਲੈ ਕੇ ਕੰਮ ਕਰ ਰਹੇ ਨੇ। ਕੈਸ਼ ਤੇ ਬਹੁਤ ਵੱਡੇ ਪੱਧਰ ਤੇ ਲੋਕ ਕੰਮ ਕਰ ਰਹੇ ਨੇ। ਸੋ ਪ੍ਰੋਵਿੰਸ਼ੀਅਲ ਲੈਵਲ ਤੇ ਵੀ ਬਹੁਤ ਸਾਰੇ ਕਦਮ ਚੁੱਕਣ ਦੀ ਲੋੜ ਹੈ, ਜਿਹਦੀ ਗੱਲਾਂ ਬਾਤਾਂ ਚਰਚਾਵਾਂ ਹੁੰਦੀਆਂ ਨਹੀਂ ਹੁੰਦੀਆਂ, ਤੇ ਅਗਰ ਪ੍ਰੋਵਿੰਸ਼ੀਅਲ ਸਰਕਾਰ ਕੋਈ ਸਟੈਪ ਲੈ ਰਹੀ ਹੈ ਤੇ ਉਹਦਾ welcome ਕਰਨਾ ਵੀ ਬਣਦਾ ਹੈ।
ਜੀ। ਸੋ ਨਾਲ ਦੀ ਨਾਲ ਅਗਲੀ ਖਬਰ ਵੱਲ ਵੱਧ ਜਾਂਦੇ ਆ। ਇਹ ਤਾਂ ਹੋ ਗਏ ਸ਼ਿਕੰਜੇ ਕੱਸਣ ਦੀ ਗੱਲਬਾਤ। ਫਿਰ ਅਮਰੀਕਾ ਵਾਲੇ ਵੀ ਥੋੜ੍ਹੀ ਜਿਹੀ ਚੂੜੀ ਕੱਸਣ ਤੋਂ ਕੋਈ ਪਿੱਛੇ ਨਹੀਂ ਰਹਿ ਜਾਂਦੇ ਹੋਗੇ, ਜਾਂ ਉਹਨਾਂ ਦੀਆਂ ਖੁਫੀਆ ਏਜੰਸੀਆਂ ਬਹੁਤ ਤਕੜੀਆਂ ਹੈਗੀਆਂ ਨੇ। ਤੇ ਪਿਛਲੇ ਦਿਨੀ ਲਾਰੈਂਸ ਬਿਸ਼ਨੋਈ ਦੇ ਭਰਾ ਨੂੰ ਜਿਹੜਾ ਗ੍ਰਿਫਤਾਰ ਕੀਤਾ, ਅਮਰੀਕਾ ਦੀ ਇੱਕ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਤੇ ਨਾਲ ਦੀ ਨਾਲ ਹੁਣ ਭਾਰਤ ਤੋਂ ਇੱਕ ਉੱਥੇ ਦੇ ਇੱਕ ਬਹੁਤ ਅਮੀਰ ਵਿਅਕਤੀ ਦੀ ਜਿਹੜੀ ਖਬਰ ਸਾਹਮਣੇ ਆਈ ਹੈ। ਸੋ ਅਡਾਨੀ ਗਰੁੱਪ ਦੀ ਗੱਲਬਾਤ ਕਰੀਏ, ਸੋ ਕਹਿੰਦੇ ਜੀ ਉਹ ਵੀ ਰਿਸ਼ਵਤਾਂ ਦਿੰਦੇ ਨੇ, ਲੋਕ ਲੈਂਦੇ ਹੋਣੇ। ਇਹਨਾਂ ਨੇ ਜੀ ਉਹ ਮਿਲੀਅਨਸ ਆਫ ਡਾਲਰ ਦੇ ਵਿੱਚ ਦਿੱਤੀ ਹੈ ਜੀ, ਕਹਿੰਦੇ ਅਮਰੀਕਾ ਦੇ ਵਿੱਚ ਦੋਸ਼ ਲੱਗੇ ਨੇ। ਜੀ ਪ੍ਰਧਾਨ ਸਾਹਿਬ।
ਦੇਖੋ, ਇਹਦੇ ਵਿੱਚ ਜੇਕਰ ਅਸੀਂ ਗੌਤਮ ਅਡਾਨੀ ਦੀ ਗੱਲਬਾਤ ਕਰੀਏ ਤਾਂ ਭਾਰਤ ਦੇ ਸਭ ਤੋਂ ਅਮੀਰ ਵਿਅਕਤੀ ਨੇ। ਉਹ ਜਦੋਂ ਦੇ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਬਣੇ ਨੇ, ਸੋ ਉਹਨਾਂ ਦਾ ਜੋ ਵਪਾਰ ਹੈ ਜਾਂ ਉਹਨਾਂ ਦਾ ਜੋ ਇਹ ਅਸੀਂ ਸਾਰਾ ਦੇਖੀਏ ਵੀ ਜੋ ਉਹਨਾਂ ਨੇ ਇਹ ਸਿਸਟਮ ਨੂੰ ਕੰਟਰੋਲ ਕੀਤਾ ਜਾਂ ਜਿਸ ਢੰਗ ਨਾਲ ਉਹਨਾਂ ਨੇ ਆਪਣੀ ਉੱਥੇ ਮੌਜੂਦਗੀ ਹੈ ਭਾਰਤ ਦੇ ਵਿੱਚ ਵਧਾਈ ਹੈ, ਸੋ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ, ਬਹੁਤ ਸਾਰੇ ਸਵਾਲ ਵੀ ਖੜੇ ਹੁੰਦੇ ਰਹੇ ਨੇ। ਤੇ ਜੇਕਰ ਅਸੀਂ ਅਮਰੀਕਾ ਦੀ ਗੱਲ ਕਰੀਏ ਤੇ ਹੁਣ ਅਮਰੀਕਾ ਦੇ ਵਿੱਚ ਬਕਾਇਦਾ ਤੌਰ ਤੇ ਜੋ ਨਿਊਯਾਰਕ ਦਾ ਇਹ ਬਰੁਕਲਿਨ ਸ਼ਹਿਰ ਹੈ, ਸੋ ਉੱਥੇ ਦੇ ਅਟਾਰਨੀ ਦਫ਼ਤਰ ਨੇ ਇਸ ਤਰੀਕੇ ਦੇ ਜਿਹੜੇ ਗੰਭੀਰ ਦੋਸ਼ ਨੇ ਉਹਨਾਂ ਤੇ ਉਹਨਾਂ ਦੇ ਜਿਹੜੇ ਸਹਿਯੋਗੀ ਨੇ ਉਹਨਾਂ ਦੇ ਉੱਪਰ ਲਾਏ ਨੇ ਕਿ ਇਹਦੇ ਵਿੱਚ ਗੌਤਮ ਅਡਾਨੀ ਉਹਨਾਂ ਦਾ ਨਾਮ ਵਿੱਚ ਸ਼ਾਮਲ ਹੈ ਤੇ ਉਹਨਾਂ ਦੀ ਕੰਪਨੀ ਦੇ ਹੋਰ ਵੀ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਦਾ ਨਾਮ ਵੀ ਇਹਦੇ ਵਿੱਚ ਸ਼ਾਮਲ ਹੈ ਕਿ ਉਹਨਾਂ ਦੀ ਜੋ ਇੱਕ ਕੰਪਨੀ ਹੈ ਅਡਾਨੀ ਗ੍ਰੀਨ ਐਨਰਜੀ, ਸੋ ਉਹਨੂੰ ਕਹਿੰਦੇ ਵੀ ਠੇਕਾ ਦਿਵਾਉਣ ਵਾਸਤੇ ਭਾਰਤੀ ਅਧਿਕਾਰੀਆਂ ਨੂੰ ਕਾਫੀ ਵੱਡੇ ਜੇ ਉਹ ਰਿਸ਼ਵਤ ਹੈ, ਜੋ ਕਾਫੀ ਵੱਡੇ ਕਹਿੰਦੇ ਵੀ ਇਸ ਤਰੀਕੇ ਦੇ ਇਹ ਜੋ ਡਾਲਰ ਨੇ ਉਹ ਦਿੱਤੇ ਗਏ ਸੀਗੇ। ਸੋ ਇਹਦੇ ਵਿੱਚ ਇਹ 250 ਬਿਲੀਅਨ ਡਾਲਰ ਰਿਸ਼ਵਤ ਦੇਣ ਦੇ ਦੋਸ਼ ਵੀ ਲਾਏ ਗਏ ਨੇ। ਸੋ ਕਾਰਨ ਉਹਦੇ ਵਿੱਚ ਇਹ ਆ ਕਿ ਇਹ ਜੋ ਇਸ ਤਰੀਕੇ ਦੇ ਠੇਕੇ ਸੀਗੇ, ਇਹਦੇ ਵਿੱਚ ਅਮਰੀਕਾ ਤੋਂ ਵੀ ਕਾਫੀ ਇਨਵੈਸਟਰ ਸੀਗੇ, ਉੱਥੇ ਦੀਆਂ ਕਾਰਪੋਰੇਸ਼ਨਾਂ ਨੇ ਵੀ ਉਹਦੇ ਵਿੱਚ ਇਨਵੈਸਟਮੈਂਟ ਕਰਨੀ ਸੀਗੀ, ਪਰ ਕਹਿੰਦੇ ਵੀ ਉਹਨਾਂ ਨੂੰ ਹਨੇਰੇ ਦੇ ਵਿੱਚ ਰੱਖਿਆ ਗਿਆ, ਨਹੀਂ ਦੱਸਿਆ ਗਿਆ ਵੀ ਇਸ ਤਰੀਕੇ ਦੇ ਕੰਮਕਾਜ ਵੀ ਜੋ ਇਹ ਠੇਕੇ ਲੈਣ ਵਾਸਤੇ, ਪ੍ਰੋਜੈਕਟ ਲੈਣ ਵਾਸਤੇ ਹੋ ਰਹੇ ਆ। ਹੁਣ ਦੇਖੋ, 250 ਬਿਲੀਅਨ ਡਾਲਰ ਰਿਸ਼ਵਤ ਦੇਣ ਦੀ ਭਾਰਤੀ ਅਧਿਕਾਰੀਆਂ ਨੂੰ ਇਹ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ, ਦਿੱਤੀ ਗਈ ਹੈ। ਸੋ ਇਹ ਦੋਸ਼ ਇਹਨਾਂ ਦੇ ਉੱਪਰ ਲਗਾਏ ਗਏ ਨੇ, ਬਕਾਇਦਾ ਤੌਰ ਤੇ ਇਹਨਾਂ ਦੇ ਖਿਲਾਫ ਜਿਹੜੇ ਚਾਰਜਸ ਨੇ ਉਹ ਲਗਾਏ ਗਏ ਨੇ। ਔਰ ਭਵਿੱਖ ਦੇ ਵਿੱਚ ਇਸ ਮਾਮਲੇ ਦੇ ਉੱਪਰ ਹੋਰ ਕੀ ਕਾਰਵਾਈ ਹੁੰਦੀ ਹੈ ਤੇ ਇਹਨਾਂ ਦੇ ਖਿਲਾਫ ਕਿਸ ਤਰੀਕੇ ਨਾਲ ਸ਼ਿਕੰਜਾ ਕੱਸਿਆ ਜਾਂਦਾ, ਇਹ ਹੁਣ ਆਉਣ ਵਾਲੇ ਦਿਨਾਂ ਦੇ ਉੱਪਰ ਨਿਰਭਰ ਹੈ। ਸੋ ਇਹਦੇ ਨਾਲ ਯਕੀਨੀ ਤੌਰ ਤੇ ਜੋ ਗੌਤਮ ਅਡਾਨੀ ਦੀ ਕੰਪਨੀਆਂ ਨੇ, ਵੱਖ ਵੱਖ ਕੰਪਨੀਆਂ ਨੇ, ਤੇ ਉਹਨਾਂ ਦੇ ਸ਼ੇਅਰਾਂ ਦੇ ਉੱਪਰ ਜਾਂ ਉਹਨਾਂ ਦੇ ਜੋ ਸ਼ਾਖ ਹੈ ਉਹਦੇ ਉੱਪਰ ਵੀ ਬਹੁਤ ਵੱਡੇ ਸਵਾਲ ਖੜੇ ਹੋਣਗੇ। ਸੋ ਪਹਿਲਾਂ ਵੀ ਹੋ ਚੁੱਕਾ ਹੈ ਕਿ ਹਿੰਡਨਬਰਗ ਨੇ ਵੀ ਇਸ ਤਰੀਕੇ ਦੇ ਬਹੁਤ ਸਾਰੇ ਖੁਲਾਸੇ ਕੀਤੇ ਸੀ ਕਿ ਜੋ ਗੌਤਮ ਅੰਬਾਨੀ ਹੈ ਤੇ ਗੌਤਮ ਅਡਾਨੀ ਹੈ, ਉਹ ਇਸ ਤਰੀਕੇ ਦੇ ਕਹਿੰਦੇ ਕੰਮ ਕਰ ਰਹੇ ਨੇ, ਆਪਣੀ ਜੋ ਇਹ ਜਿਸ ਤਰੀਕੇ ਦੀ ਕੰਪਨੀਆਂ ਦੀ ਜਿਹੜੀ ਕੈਪੀਟਲ ਹੁੰਦੀ ਹੈ ਜਾਂ ਸ਼ੇਅਰ ਮਾਰਕੀਟ ਵਿੱਚ ਜੋ ਇਹਦੀ ਪੋਜੀਸ਼ਨ ਹੁੰਦੀ ਹੈ, ਇਹਨੂੰ ਵਧਾ ਚੜਾ ਕੇ ਪੇਸ਼ ਕਰਦੇ ਨੇ। ਤਾਂ ਹੁਣ ਬਕਾਇਦਾ ਤੌਰ ਤੇ ਜੋ ਇਹ ਦੋਸ਼ ਉਹਨਾਂ ਦੇ ਖਿਲਾਫ ਇਹ ਬਰੁਕਲਿਨ ਦੇ ਜਿਹੜੇ ਅਟਾਰਨੀ ਦਫ਼ਤਰ ਦੇ ਵਿੱਚ ਲਗਾਏ ਗਏ ਨੇ। ਸੋ ਇਹਦੇ ਨਾਲ ਪਿੰਦਰ ਜੀ ਇਹ ਆ ਕਿ ਇੱਕ ਗੱਲ ਤਾਂ ਇਹ ਆ ਕਿ ਜੋ ਬਾਈਡਨ ਦਾ ਐਡਮਿਨਿਸਟ੍ਰੇਸ਼ਨ ਹੈ ਉਹ ਜਾਂਦਾ ਜਾਂਦਾ ਕੁਛ ਨਾ ਕੁਛ ਇਹੋ ਜਿਹਾ ਕਦਮ ਚੁੱਕਣਾ ਚਾਹੁੰਦਾ ਆ ਜਿਹਦੇ ਨਾਲ ਤੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਵੀ ਝਟਕਾ ਲੱਗਿਆ, ਕਿਉਂਕਿ ਗੌਤਮ ਅਡਾਨੀ ਉਹਨਾਂ ਦੇ ਵੀ ਕਾਫੀ ਨਜ਼ਦੀਕੀਆਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਨੇ। ਇੱਕ ਤਾਂ ਇਸ ਚੀਜ਼ ਨੂੰ ਇਸ ਪੱਖੋਂ ਵੀ ਦੇਖਿਆ ਜਾ ਰਿਹਾ ਕਿ ਅਮਰੀਕਾ ਦਾ ਬਾਈਡਨ ਜਿਹੜਾ ਪ੍ਰਸ਼ਾਸਨ ਹੈ, ਇਹ ਕੱਲ੍ਹ ਨੂੰ ਇਹ ਟਰੰਪ ਸਾਹਿਬ ਨੇ ਆਉਣਾ ਆ, ਉਹਨਾਂ ਨੇ ਵੱਖਰੇ ਢੰਗ ਨਾਲ ਉਹਨਾਂ ਨੂੰ ਟਰੀਟ ਕਰਨਾ ਆ। ਜਿਸ ਤਰੀਕੇ ਦੇ ਪਿਛਲੀ ਵਾਰ ਟਰਮ 'ਚ ਹੋਇਆ, ਹੋ ਸਕਦਾ ਉਸ ਢੰਗ ਨਾਲ ਉਹ ਇਸ ਵਾਰ ਵੀ ਟਰੀਟ ਕਰਨ। ਤਾਂ ਇੱਕ ਝਟਕਾ ਉਹ ਜਾਂਦੇ ਜਾਂਦੇ ਇਹਨਾਂ ਨੂੰ ਹੋਰ ਦੇਣਾ ਚਾਹੁੰਦੇ ਸੀਗੇ। ਤੇ ਬਾਕੀ ਇਹਦੇ ਵਿੱਚ ਜੋ ਕੁਝ ਵੀ ਹੋਰ ਅਪਡੇਟਸ ਹੋਣਗੀਆਂ, ਇਹਦੇ ਵਿੱਚ ਗੌਤਮ ਅਡਾਨੀ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਦੇ ਹੋਰ ਜਿਹੜੇ ਕਾਨੂੰਨੀ ਦਾਅ ਪੇਚ ਨੇ ਉਹਨਾਂ ਦਾ ਸਾਹਮਣਾ ਕਰਨਾ ਪਵੇਗਾ, ਅਸੀਂ ਆਉਣ ਵਾਲੇ ਸਮੇਂ 'ਚ ਉਹਦੀ ਵੀ ਗੱਲਾਂ ਬਾਤਾਂ ਕਰਾਂਗੇ। ਪਰ ਇੱਕ ਕੈਨੇਡਾ ਤੋਂ ਵੀ ਜੋ ਗਲੋਬ ਐਂਡ ਮੇਲ ਇੱਥੇ ਦੀ ਵੱਡੀ ਅਖਬਾਰ ਹੈ, ਸੋ ਉਸ ਵੱਲੋਂ ਵੀ ਖੁਲਾਸੇ ਕੀਤੇ ਗਏ ਨੇ ਕਿ ਇੱਥੇ ਦੀਆਂ ਜੋ ਕੈਨੇਡਾ ਦੀਆਂ ਖੁਫੀਆ ਏਜੰਸੀਆਂ ਨੇ, ਇਹ ਉਹ ਇਸ ਗੱਲ ਨੂੰ ਮੰਨ ਰਹੀਆਂ ਨੇ ਕਿ ਜੋ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦਾ ਇਹ ਕਤਲ ਹੋਇਆ ਸੀਗਾ, ਸੋ ਉਹਦੇ ਵਿੱਚ ਪਹਿਲਾਂ ਸੀਗਾ ਕਿ ਜੋ ਅਮਿਤ ਸ਼ਾਹ ਨੇ, ਭਾਰਤ ਦੇ ਗ੍ਰਹਿ ਮੰਤਰੀ ਨੇ, ਵੀ ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਸੀ, ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਈਆਂ ਸੀ। ਪਰ ਹੁਣ ਇਹ ਅਖਬਾਰ ਨੇ ਦਾਅਵਾ ਕੀਤਾ, ਕਹਿੰਦੇ ਵੀ ਇਕੱਲੇ ਅਮਿਤ ਸ਼ਾਹ ਨਹੀਂ ਆ, ਵੀ ਇਹਦੇ ਵਿੱਚ ਪੀਐਮ ਮੋਦੀ ਸਾਹਿਬ ਨੇ, ਅਜੀਤ ਡੋਵਾਲ ਨੇ, ਜੋ ਸੁਬਰਮਨਿਅਮ ਜੈਸ਼ੰਕਰ ਜੋ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਦੇ ਉੱਪਰ ਵੀ ਇਹ ਸਵਾਲ ਖੜੇ ਅਖਬਾਰ ਵੱਲੋਂ ਕੀਤੇ ਗਏ ਨੇ ਕਿ ਕੈਨੇਡਾ ਦੀਆਂ ਖੁਫੀਆ ਏਜੰਸੀਆਂ ਇਸ ਤਰੀਕੇ ਦੀ ਜਾਣਕਾਰੀ ਉਹਨਾਂ ਦੇ ਕੋਲ ਹੈ, ਇਸ ਤਰੀਕੇ ਦੇ ਦਾਅਵੇ ਕਰ ਰਹੇ ਨੇ। ਸੋ ਕੱਲ੍ਹ ਨੂੰ ਕੈਨੇਡਾ ਦੇ ਵਿੱਚ ਅਗਰ ਸਰਕਾਰ ਚੇਂਜ ਹੁੰਦੀ ਹੈ, ਅਗਰ ਇੱਥੇ ਇਹ ਕੰਜ਼ਰਵੇਟਿਵ ਦੀ ਸਰਕਾਰ ਬਣਦੀ ਹੈ, ਤਾਂ ਹੋ ਸਕਦਾ ਕਿ ਜੋ ਅੱਜ ਇੱਥੇ ਮੀਡੀਆ 'ਚ ਗੱਲਾਂ ਚੱਲ ਰਹੀਆਂ ਨੇ ਜਾਂ ਜੋ ਇੱਥੇ ਦੀ ਏਜੰਸੀਆਂ ਗੱਲਾਂ ਬਾਤਾਂ ਕਰ ਰਹੀਆਂ ਨੇ, ਇਸ ਤਰੀਕੇ ਦਾ ਗੱਲਾਂ ਬਾਤਾਂ ਸ਼ਾਇਦ ਉਸ ਪੱਧਰ ਤੇ ਨਾ ਹੋਣ। ਪਰ ਉੱਥੇ ਜਿੱਦਾਂ ਅਸੀਂ ਅਮਰੀਕਾ 'ਚ ਦੇਖਿਆ ਕਿ ਬਾਈਡਨ ਪ੍ਰਸ਼ਾਸਨ ਜਾਂਦਾ ਜਾਂਦਾ ਕੁਝ ਨਾ ਕੁਝ ਸੱਟ ਮਾਰਨੀ ਚਾਹੁੰਦਾ ਆ, ਤਾਂ ਇੱਥੇ ਵੀ ਲੱਗ ਰਿਹਾ ਵੀ ਜਿੰਨੀ ਦੇਰ ਤੱਕ ਜਸਟਿਨ ਟਰੂਡੋ ਸਾਹਿਬ ਨੇ, ਅਗਰ ਇਸ ਤਰੀਕੇ ਦੀਆਂ ਉਹਨਾਂ ਕੋਲ ਕੋਈ ਵੀ ਗੱਲਾਂ ਬਾਤਾਂ ਹੋਣਗੀਆਂ, ਉਹ ਮੀਡੀਆ 'ਚ ਵੀ ਚਰਚਾ ਦਾ ਕੇਂਦਰ ਬਣਨਗੀਆਂ ਤੇ ਸਰਕਾਰ ਦੇ ਜਿਹੜੇ ਮੰਤਰੀ ਆ ਉਹ ਵੀ ਇਸ ਤਰੀਕੇ ਦੀਆਂ ਸਟੇਟਮੈਂਟਾਂ ਦੇਣਗੇ। ਕੱਲ੍ਹ ਨੂੰ ਸਰਕਾਰ ਬਦਲਦੀ ਆ ਤਾਂ ਹੋ ਸਕਦਾ ਇਹ ਚੀਜ਼ਾਂ ਵੀ ਜਿਹੜੀਆਂ ਨੇ ਉਹ ਇਸ ਢੰਗ ਦੇ ਨਾਲ ਮੀਡੀਆ ਦੇ ਵਿੱਚ ਨਾ ਆਉਣ। ਜੀ।
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਆਪਾਂ ਤੁਹਾਡੇ ਨਾਲ ਦੁਬਾਰੇ ਸਾਂਝ ਪਾਵਾਂਗੇ। ਜੀ ਪ੍ਰਧਾਨ ਸਾਹਿਬ।